ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਅਮ, ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੇ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ।
ਬਿਲਕੁਲ।
ਜੋ ਕੁਝ ਹੋਇਆ ਹੋਇਆ ਤਾਂ ਦੇਖੋ ਮਾੜਾ ਹੀ ਹੈ।
ਠੀਕ ਹੈ।
ਠੀਕ ਹੈ। ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ, ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਬਿਲਕੁਲ। ਠੀਕ।
ਪਰ ਹੁਣ ਮੈਨੂੰ ਵੀ ਹਜੇ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ।
ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ ਸਿੱਧ
ਹਾਂ।
ਬੀ ਟੀਮ ਨਹੀਂ, ਬੀ ਟੀਮ ਸ਼ਤ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਕਰ ਦਿੱਤੀ, ਸਿੱਧ ਕਰ ਦਿੱਤੀ ਨੇ। ਦੂਜੀ ਗੱਲ ਇਹ ਸੀ ਸਾਡੀ।